ਸਰ, ਹਸਬੈਂਡ ਵਾਈਫ ਦੇ ਰਿਸ਼ਤੇ ਪਹਿਲਾਂ ਕਿਸ ਤਰ੍ਹਾਂ ਦੇ ਹੁੰਦੇ ਸੀ?
ਹਸਬੈਂਡ ਵਾਈਫ ਦਾ ਰਿਸ਼ਤਾ ਸਾਰੀ ਦੁਨੀਆ 'ਚ ਮਾਪਿਆਂ ਤੋਂ ਬਾਅਦ ਦੂਜਾ ਰਿਸ਼ਤਾ ਹੈ ਜਿਹੜਾ ਬਹੁਤ ਕੀਮਤੀ ਵੀ ਹੈ, ਬਹੁਤ ਮੁਕੱਦਸ ਵੀ ਹੈ।
ਜੀ।
ਦੁਨੀਆ 'ਚ ਸਭ ਤੋਂ ਮਿੱਠਾ ਰਿਸ਼ਤਾ ਮਾਂ ਦਾ ਆਪਣੀ ਔਲਾਦ ਦਾ ਹੋ ਸਕਦਾ ਹੈ, ਲੇਕਿਨ ਉਹਦੇ ਨਾਲ ਹੀ ਛੂ ਰਿਹਾ ਹੈ, ਬਿਲਕੁਲ ਉਸੇ ਤਰ੍ਹਾਂ ਦਾ ਰਿਸ਼ਤਾ ਹੈ ਸ਼ੌਹਰ ਬੀਵੀ ਦਾ।
ਜੀ।
ਉਹਦੇ 'ਚ ਵੀ ਬੜੀ ਫਿੱਕ ਪਈ ਹੈ। ਉਹਦੇ 'ਚ ਪੱਛਮੀ ਸਭਿਅਤਾ ਨੇ ਪਾੜ ਲਾ ਦਿੱਤਾ, ਆਪਣੀਆਂ ਕਦਰਾਂ ਵਿੱਚ ਫਸਾ ਲਈਆਂ।
ਹੂੰ।
ਤਲਾਕ ਇੰਨੇ ਹੋਣ ਲੱਗ ਗਏ ਜਿਹਦਾ ਕੋਈ ਠਿਕਾਣਾ ਨਹੀਂ ਹੈ। ਪਹਿਲਾਂ ਤਲਾਕ ਨਹੀਂ ਹੁੰਦੇ ਸੀ, ਬਹੁਤ ਘੱਟ ਤਲਾਕ ਹੁੰਦੇ ਸੀ।
ਪਹਿਲਾਂ ਤਲਾਕ ਜਿਹੜਾ ਸ਼ਬਦ ਹੈ ਤਾਂ ਡਰਦੇ ਹੋਣਗੇ ਇਸ ਤੋਂ ਬਹੁਤ ਜ਼ਿਆਦਾ ਲੋਕ।
ਤਲਾਕ ਸ਼ਬਦ ਤਲਾਕ ਸ਼ਬਦ ਤਲਾਕ ਜ਼ਬਾਨ ਪਰ ਨਹੀਂ ਆਉਂਦਾ ਸੀ।
ਜੀ।
ਇਹਦੇ ਪਰ ਇੱਕ ਸਹਿਮ ਔਰ ਖੌਫ ਜਿਹਾ ਹੁੰਦਾ ਸੀ।
ਜੀ।
ਹੁਣ ਤਾਂ ਡਾਈਵੋਰਸ ਥਾਂ ਥਾਂ, ਹੁਣ ਤਾਂ ਆਮ ਡਾਈਵੋਰਸ ਸ਼ਬਦ ਜਿਹੜਾ ਆਮ ਹੋ ਗਿਆ ਹੈ ਔਰ ਡਾਈਵੋਰਸ ਵੀ ਆਮ ਹੋ ਗਏ। ਇਹ ਸਾਰਾ ਪੱਛਮ ਚੋਂ ਆ ਰਿਹਾ, ਆਪਣੇ ਇੱਥੇ ਨਹੀਂ ਸੀ ਇਹ।
ਪਹਿਲਾਂ ਸਰ ਇਸ ਤਰ੍ਹਾਂ ਦੀ ਕੋਈ ਨੌਬਤ ਆਉਂਦੀ ਸੀ ਵੀ ਪੀ ਲੜਾਈ ਝਗੜਾ ਬਹੁਤ ਪੀਕ 'ਤੇ ਚਲਿਆ ਗਿਆ?
ਹਾਂ, ਲੜਾਈਆਂ ਝਗੜੇ ਹੁੰਦੇ ਸੀ, ਲੇਕਿਨ ਲੜਾਈਆਂ ਝਗੜਿਆਂ ਨੂੰ ਮਿਟਾਉਣ ਦਾ ਪ੍ਰਬੰਧ ਵੀ ਹੁੰਦਾ ਸੀ।
ਜੀ।
ਆਲੇ ਦੁਆਲੇ ਰਿਸ਼ਤੇਦਾਰਾਂ ਚੋਂ, ਮਾਮਿਆਂ ਮਾਸੀਆਂ ਚੋਂ, ਚਾਚਿਆਂ ਤਾਇਆਂ ਚੋਂ, ਗੁਆਂਢੀਆਂ ਚੋਂ, ਮੁਹੱਲੇ ਦਾ ਚੌਧਰੀ ਅੱਗੇ ਹੋ ਜਾਂਦਾ ਸੀ, ਨਹੀਂ ਵੀ ਇੱਥੇ ਤੱਕ ਗੱਲ ਨਹੀਂ ਪਹੁੰਚਣੀ ਚਾਹੀਦੀ।
ਜੀ। ਜੀ। ਜੀ।
ਹੁਣ ਤਾਂ ਮੇਰਾ ਖਿਆਲ ਹੈ ਇਹ ਕੰਮ ਫਿੱਕਾ ਪੈ ਗਿਆ, ਕਦਰਾਂ ਵੀ ਪਿੱਛੇ ਰਹਿ ਗਈਆਂ। ਹੁਣ ਤਾਂ ਸਗੋਂ ਥੋੜ੍ਹੇ ਜਿਹੇ ਤਮਾਸ਼ਬੀਨੀ ਵੀ ਹੁੰਦੀ ਹੈ, ਕਹਿੰਦੇ ਥੋੜ੍ਹਾ ਜਿਹਾ ਕੁਛ ਚੱਲੇ ਇਹਨਾਂ ਦੇ।
ਜੀ। ਨਹੀਂ, ਪਹਿਲਾਂ ਯਾਨੀ ਸਾਰੇ ਕੋਸ਼ਿਸ਼ ਸਾਰੇ ਹੀ ਕੋਸ਼ਿਸ਼ ਕਰਦੇ ਸੀ ਕਿ ਮੁਹੱਬਤ ਨਾਲ ਰਹਿਣ, ਇਹ ਟੁੱਟਣ ਆਪਸ ਦੇ ਵਿੱਚ, ਪਰ ਹੁਣ ਓਪੋਜ਼ਿਟ ਹੋਇਆ ਹੋਇਆ ਜੀ।
ਪਹਿਲਾਂ ਨਹੀਂ ਸੀ, ਪੂਰਾ ਸਮਾਜ ਨਾਲ ਹੁੰਦਾ ਸੀ। ਹਾਂ ਹਾਂ ਹਾਂ, ਟੁੱਟਣ ਨਾ, ਹਾਂ ਬਿਲਕੁਲ ਬਿਲਕੁਲ ਆਪੋਜ਼ਿਟ ਹੋਇਆ।
ਹੁਣ ਤਾਂ ਬਹੁਤ ਘੱਟ ਹੋਊਗਾ ਮੈਨੂੰ ਲੱਗਦਾ, ਜੇ ਅਗਰ ਵੀ ਐਵੇਂ ਹੁੰਦਾ ਕਿ ਮੌਕੇ ਦੀ ਤਲਾਸ਼ 'ਚ ਕਿ
ਉਹ ਤਲਾਕ ਤਲਾਕ ਵਗੈਰਾ ਦੇ ਕੇਸ ਅਦਾਲਤਾਂ 'ਚ ਕੋਈ ਠਿਕਾਣਾ ਨਹੀਂ ਹੈ।
ਜੀ।
ਥਾਣਿਆਂ ਕਚਹਿਰੀਆਂ 'ਚ ਇਹ ਮਾਮਲੇ ਅੱਗੇ ਅੱਗੇ ਹਨ ਹੋਰਾਂ ਨਾਲੋਂ। ਇਹ ਵੀ
ਮਿਟਾ ਮਿਟਾਉਣ ਦਾ ਨਹੀਂ ਰਿਹਾ ਹੁਣ, ਹੁਣ ਵਿਗਾੜਨ ਦਾ ਜ਼ਿਆਦਾ ਹੋ ਗਿਆ ਜੀ।
ਮਿਟਾਉਣ ਦਾ ਨਹੀਂ ਰਿਹਾ। ਹਾਂ ਹਾਂ, ਹੁਣ ਮਹਿਲਾ ਮੰਡਲ ਬਣਾਏ ਹਨ ਪੁਲਿਸ ਡਿਪਾਰਟਮੈਂਟ 'ਚ ਸੁਲਝਾਉਣ ਖਾਤਰ।
ਜੀ।
ਜਦ ਸਾਰੀ ਡੋਰ ਉਲਝ ਗਈ, ਐਜੂਕੇਸ਼ਨ ਦਾ ਬੇਸ ਵੀ ਉਹੀ ਪੈਸਾ ਬਣ ਗਿਆ ਹੈ, ਪੂਰਾ ਸਮਾਜ ਪੈਸੇ ਦੇ ਆਲੇ ਦੁਆਲੇ ਘੁੰਮਣ ਲੱਗ ਗਿਆ।
ਹਾਂਜੀ। ਜੀ।
ਹੁਣ ਸਰਕਾਰ ਪੁਲਿਸ ਥਾਣਿਆਂ 'ਚ ਐਸ ਐਸ ਪੀ ਸਾਹਿਬ ਦੇ ਵਿੰਗ ਬਣਾਏ ਹਨ ਵੀ ਸੁਲ੍ਹਾ ਕਰਾ ਦਿਓ।
ਜੀ। ਜੀ।
ਝਗੜੇ ਇੰਨੇ ਵਧਣ ਲੱਗ ਗਏ, ਕੋਈ ਠਿਕਾਣਾ ਨਹੀਂ। ਲੱਖਾਂ ਕੇਸ ਅਦਾਲਤਾਂ 'ਚ ਹਰ ਤਰ੍ਹਾਂ ਦੇ, ਸ਼ੌਹਰ ਬੀਵੀ ਦੇ ਪਰਿਵਾਰਾਂ ਦੇ ਤਨਾਜ਼ਿਆਂ ਦੇ ਅਣਗਿਣਤ ਕੇਸ ਹੋ ਗਏ।
ਹੂੰ। ਹੂੰ ਹੂੰ। ਜੀ।